ਕੀ ਕਹਿਣਾ ਚਾਹੋਗੇ ਕਿ ਕਿਸ ਵੱਲ ਸਿਆਸਤ ਜਿਹੜੀ ਉਹ ਪਠਾਨਕੋਟ ਦੀ ਜਾ ਰਹੀ ਹੈ ਇਸ ਵੇਲੇ?
ਅਸ਼ਵਨੀ ਸ਼ਰਮਾ ਐਮਐਲਏ ਨੇ ਔਰ ਆਪੋਜੀਸ਼ਨ ਪਾਰਟੀ ਦਾ ਐਮਐਲਏ ਹੋਣ ਦੇ ਨਾਲ ਕੋਈ ਸੁਣਵਾਈ ਨਹੀਂ ਪ੍ਰਸ਼ਾਸਨ 'ਚ, ਸਮਾਜ 'ਚ। ਇਹ ਵੀ ਬੜਾ ਦੁਖਦ ਪਹਿਲੂ ਹੈ। ਆਪ ਦੀ ਸਰਕਾਰ ਹੈ, ਆਪ ਦਾ ਮੰਤਰੀ ਹੈ ਔਰ ਆਪ ਦਾ ਇੱਥੇ ਵਿਭੂਤੀ ਸ਼ਰਮਾ ਇੰਪਰੂਵਮੈਂਟ ਟਰਸਟ ਦਾ ਚੇਅਰਮੈਨ। ਪਠਾਨਕੋਟ ਨਗਰ ਪਾਲਿਕਾ 'ਚ ਕਾਂਗਰਸ ਦਾ ਰਾਜ ਹੈ। ਪਠਾਨਕੋਟ ਦੇ ਨਾਲੇ ਇੰਨੇ ਲਬਾਲਬ ਭਰੇ ਹੈ, ਇੱਕ ਬਾਰਿਸ਼ ਅਜੇ ਹੋਈ ਨਹੀਂ ਤੇ ਜਿਸ ਵੇਲੇ ਬਾਰਿਸ਼ ਹੋ ਗਈ ਤੇ ਸਾਰਾ ਗਾਂਧੀ ਚੌਂਕ 'ਚ ਡੁੱਬ ਜਾਣਾ, ਮੈਨੂੰ ਖਤਰਾ ਇਹ ਹੈ।
ਆਮ ਆਦਮੀ ਪਾਰਟੀ ਦਾ ਜਿਹੜਾ ਜ਼ਿਲ੍ਹਾ ਪ੍ਰਧਾਨ ਲਾਇਆ ਗਿਆ, ਉਹ ਅੰਮ੍ਰਿਤਸਰ ਦੀ ਰਿਹਾਇਸ਼ ਤੋਂ ਲਗਾਇਆ ਗਿਆ। ਤੁਹਾਨੂੰ ਲੱਗਦਾ ਹੈ ਕਿ ਪਠਾਨਕੋਟ ਤੋਂ ਕੋਈ ਐਸਾ ਕਾਬਿਲ ਨੇਤਾ ਲਗਾਉਣਾ ਚਾਹੀਦਾ ਸੀ ਕਿ ਜਿਸ ਨੂੰ ਪਤਾ ਹੋਏ ਪਠਾਨਕੋਟ ਦੇ ਮੁੱਦਿਆਂ ਨੂੰ ਲੈ ਕੇ?
ਬਾਕੀ ਸਾਰਿਆਂ ਨੂੰ, ਆਪ ਦੇ ਕਾਰਜਕਰਤਾ ਨੂੰ ਛੱਡ ਕੇ ਅੰਮ੍ਰਿਤਸਰ ਦੇ ਆਦਮੀ ਨੂੰ ਬਣਾਇਆ। ਉਹਦੀ ਰਿਹਾਇਸ਼ ਅੰਮ੍ਰਿਤਸਰ ਦੀ, ਜੰਮਪਲ ਉਹ ਅੰਮ੍ਰਿਤਸਰ ਦਾ, ਉਹ ਪਠਾਨਕੋਟ ਦੇ ਕਲਚਰ ਨੂੰ, ਸੁਭਾਅ ਨੂੰ, ਲੋਕਾਂ ਨੂੰ ਕੀ ਸਮਝ ਸਕੇਗਾ? ਇਸ ਤੇ ਚਿੰਤਾ।
ਤੁਸੀਂ ਕੀ ਕਹੋਗੇ, ਪਹਿਲਾਂ ਵਾਲੀ ਸਿਆਸਤ 'ਚ ਤੇ ਅੱਜ ਦੀ ਸਿਆਸਤ 'ਚ ਤੁਸੀਂ ਅੰਤਰ ਵੇਖਦੇ ਹੋ ਮਾਸਟਰ ਜੀ?
ਅੱਜ ਕੱਲ੍ਹ ਰਾਜਨੀਤੀ ਖੋਹ ਮੋਹੀ ਦੀ ਹੋ ਗਈ ਹੈ। ਧੱਕਾ ਦਿਓ ਇੱਕ ਦੂਜੇ ਨੂੰ ਤੇ ਫਿਰ ਰਾਜਨੀਤੀ ਕਰੋ।
ਲੱਗਦਾ ਹੈ ਕਿ ਆਮ ਆਦਮੀ ਪਾਰਟੀ ਜਦੋਂ ਦੀ ਆਈ, ਕੁਝ ਪਠਾਨਕੋਟ ਦੀ ਡਿਵੈਲਪਮੈਂਟ ਜਾਂ ਫਿਰ ਪੰਜਾਬ ਦੇ ਵਿੱਚ ਤੁਸੀਂ ਸਮਝਦੇ ਹੋ ਕਿ ਡਿਵੈਲਪਮੈਂਟ ਹੋ ਪਾਈ ਹੈ, ਵਿਕਾਸ ਕਾਰਜ ਹੋ ਪਾਏ?
ਕੋਈ ਪ੍ਰਭਾਵ, ਕੋਈ ਇੰਪੈਕਟ ਆਮ ਪਾਰਟੀ ਦਾ ਪੰਜਾਬ ਦੀ ਜਨਤਾ ਤੇ ਐਸਾ ਮੈਨੂੰ ਦਿਖਾਈ ਨਹੀਂ ਦਿੰਦਾ ਹੈਗਾ। ਅਗਲੇ ਸਾਲ ਜਦੋਂ ਚੁਣਾਵ ਹੋਣੇ ਨੇ, ਇਹਨਾਂ ਦਾ ਫਲੂਸ ਉੱਡ ਜਾਣਾ, ਇਹਨਾਂ ਦਾ ਲੱਭਣਾ ਨਹੀਂ ਕਿਤੇ।
ਪਠਾਨਕੋਟ ਦੇ ਵਿਕਾਸ ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਰੁਕ ਗਏ ਨੇ? ਲੋਕ ਬਹੁਤ ਚਿੰਤਿਤ ਨੇ ਇਸ ਚੀਜ਼ ਨੂੰ ਲੈ ਕੇ। ਜਦੋਂ ਵੋਟਾਂ ਦਾ ਸਮਾਂ ਆਉਂਦਾ ਹੈ ਤਾਂ ਹੱਥ ਜੋੜ ਜੋੜ ਕੇ ਦਰਵਾਜ਼ੇ ਤੇ ਵੋਟਾਂ ਲੈਣ ਦੇ ਲਈ ਲੀਡਰਸ ਜੋ ਆਉਂਦੇ ਨੇ, ਪਰ ਜਦੋਂ ਸਮਾਂ ਨਿਕਲ ਜਾਂਦਾ ਹੈ ਤਾਂ ਉਸ ਤੋਂ ਬਾਅਦ ਕਹਿੰਦੇ ਨੇ ਕਿ ਰੁਖ ਨਹੀਂ ਕਰਦੇ ਲੀਡਰਸ, ਤੇ ਲੋਕ ਕਿੱਥੇ ਜਾਣ?
ਪਠਾਨਕੋਟ ਦੇ ਲੋਕੀ ਆਪਣੀ ਇਸ ਰਾਜਨੀਤੀ ਤੋਂ ਵੀ ਬੜੇ ਨਿਰਾਸ਼ ਹੋ ਚੁੱਕੇ ਨੇ 3 ਸਾਲਾਂ 'ਚ ਕਿ ਬਣ ਕੀ ਰਿਹਾ ਸਾਡਾ। ਦੁਰਭਾਗਯ ਕਿਉਂ ਇੰਨਾ ਪ੍ਰਬਲ ਹੋ ਗਿਆ ਕਿ ਤਿੰਨ ਜਣੇ ਇੱਥੇ ਰੂਲ ਕਰ ਰਹੇ ਨੇ ਔਰ ਫਿਰ ਵੀ ਕੋਈ ਕੰਮ ਨਹੀਂ ਹੋ ਰਿਹਾ।
ਬਿਕਰਮ ਮਜੀਠੀਆ ਦੇ ਘਰ ਵਿਜੀਲੈਂਸ ਦੀ ਰੇਡ ਹੋਈ ਔਰ ਇਸ ਗੱਲ ਦਾ ਸ਼੍ਰੋਮਣੀ ਅਕਾਲੀ ਦਲ ਵਿਰੋਧ ਕਰਦੀ ਨਜ਼ਰ ਆ ਰਹੀ ਹੈ। ਕੀ ਕਹਿਣਾ ਚਾਹੋਗੇ ਤੁਸੀਂ?
ਬਿਕਰਮ ਸਿੰਘ ਮਜੀਠੀਆ ਪੰਜਾਬ ਦੀ ਰਾਜਨੀਤੀ 'ਚ ਇੱਕ ਉੱਭਰਦਾ ਵਿਅਕਤਿਤਵ ਨਜ਼ਰ ਆ ਰਿਹਾ ਸੀ ਲੋਕਾਂ ਨੂੰ, ਲੇਕਿਨ ਉਸ ਵਿਅਕਤਿਤਵ ਨੂੰ ਧੂਮਲ ਕਰਨ ਦੀ ਆਪ ਸਰਕਾਰ ਨੇ ਪੂਰੀ ਵਾਹ ਲਾਤੀ ਹੈ, ਰੇਡ ਤੇ ਰੇਡ।
ਤੁਸੀਂ ਕੀ ਸਮਝਦੇ ਹੋ ਕਿ ਜਿਸ ਤਰੀਕੇ ਦੇ ਨਾਲ ਗਰੰਟੀਆਂ ਦਾ ਇੱਕ ਲੋਲੀਪੌਪ ਦੇ ਕੇ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ, ਇੱਕ ਦੋ ਗਰੰਟੀ ਪੂਰੀ ਕੀਤੀ ਬਿਜਲੀ ਦੇ ਬਿੱਲ, ਲੇਕਿਨ ਜਿਹੜੀ ਮਹਿਲਾਵਾਂ ਵਾਲੀ ਗਰੰਟੀ ਸੀ ਉਹ ਹਾਲੇ ਤੱਕ ਫੁੱਲਫਿਲ ਨਹੀਂ ਕਰ ਪਾਈ। ਤੁਹਾਨੂੰ ਕੀ ਲੱਗਦਾ ਹੈ ਕਿ ਮੁੜ ਕੇ ਆਮ ਆਦਮੀ ਪਾਰਟੀ ਨੂੰ ਜਨਤਾ ਮੌਕਾ ਦੇਗੀ?
ਆਮ ਪਾਰਟੀ ਨੇ ਜਿਹੜਾ ਬਿਜਲੀ ਦੇ ਮੁਫਤ ਦੇਣ ਦਾ ਇੱਕ ਪ੍ਰੋਪੇਗੈਂਡਾ ਪੰਜਾਬ 'ਚ ਕੀਤਾ ਨਾ, ਉਹ ਮੇਰੇ ਵਰਗੇ ਆਦਮੀ ਨੂੰ ਰਾਸ ਨਹੀਂ ਆ ਰਿਹਾ।
ਆਏ ਦਿਨ ਪੰਜਾਬ ਦੇ ਵਿੱਚ ਬੁਲਡੋਜ਼ਰ ਐਕਸ਼ਨ ਹੋ ਰਹੇ ਨੇ, ਚਾਹੇ ਉਹ ਅਵੈਧ ਪ੍ਰਾਪਰਟੀ ਹੋਏ, ਚਾਹੇ ਉਹ ਨਸ਼ਾ ਤਸਕਰਾਂ ਦੀ ਪ੍ਰਾਪਰਟੀ ਉਹਨਾਂ ਨੇ ਕਾਲੀ ਕਮਾਈ ਕਰਕੇ ਬਣਾਈ ਹੋਏ, ਉਹਨਾਂ ਤੇ ਬੁਲਡੋਜ਼ਰ ਐਕਸ਼ਨ ਹੋ ਰਹੇ ਨੇ। ਯੂਪੀ ਮਾਡਲ ਪੰਜਾਬ ਦੇ ਵਿੱਚ ਲਿਆਂਦਾ ਜਾ ਰਿਹਾ। ਤੁਸੀਂ ਸਮਝਦੇ ਹੋ ਕਿ ਉਹ ਠੀਕ ਹੈ?
ਲੱਖ ਕੋਸ਼ਿਸ਼ ਭਗਵੰਤ ਮਾਨ ਜੀ ਕਰ ਲੈਣ, ਡੀਜੀਪੀ ਡੋਗਰਾ ਸਾਹਿਬ ਜਿੰਨੇ ਮਰਜ਼ੀ ਬਿਆਨ ਦੇ ਲੈਣ, ਲੇਕਿਨ ਇਹ ਤਸਕਰ ਜਿਹੜੇ ਨਸ਼ਾ ਦੇ ਤਸਕਰ ਨੇ, ਡਰੱਗਸ ਐਡਿਕਟ ਨੇ ਲੋਕੀ, ਉਹ ਪਿੱਛੇ ਨਹੀਂ ਹਟ ਸਕਦੇ। ਹੁਣ ਬੜੀਆਂ ਸਾਰੀਆਂ ਸੀਮਾਵਾਂ ਜਿਹੜੀਆਂ ਡਰੱਗਸ ਮਾਫੀਆ ਨੇ ਪਾਰ ਕਰ ਦਿੱਤੀਆਂ।
ਆਮ ਆਦਮੀ ਪਾਰਟੀ ਨੇ ਮੁੱਦਾ ਹੀ ਇਹੀ ਰੱਖਿਆ ਸੀ ਜਦੋਂ ਸੱਤਾ ਦੇ ਵਿੱਚ ਆਉਣਾ ਸੀ ਕਿ ਪੰਜਾਬ ਡੈਬਟ ਦੇ ਵਿੱਚ ਜਾ ਚੁੱਕਿਆ, ਕਰਜ਼ੇ ਦੇ ਵਿੱਚ ਜਾ ਚੁੱਕਿਆ। ਪਰ ਜਦੋਂ ਉਹਨਾਂ ਨੇ ਸੱਤਾ ਸਾਂਭੀ ਹੈ, 200 ਲੱਖ ਕਰੋੜ ਦੇ ਕਰੀਬ ਜਿਹੜਾ ਆ ਉਹ ਕਰਜ਼ੇ ਦੇ ਵਿੱਚ ਸੀਗਾ ਪੰਜਾਬ। ਔਰ ਹੁਣ ਦੀ ਜੇਕਰ ਗੱਲ ਕਰੀਏ ਤੇ 3.5 ਲੱਖ ਕਰੋੜ ਦੇ ਆਸ-ਪਾਸ ਜਿਹੜਾ ਹੈ ਉਹ ਪਹੁੰਚ ਚੁੱਕਿਆ ਹੈ।
ਇਹ ਭਗਵੰਤ ਮਾਨ ਦੇ ਆਪਣੇ ਬਿਆਨ ਨੇ ਕਿ 2 ਲੱਖ ਕਰੋੜ ਰੁਪਏ ਦਾ ਕਰਜ਼ਾ ਸਾਡੇ ਤੇ ਛੱਡ ਕੇ ਗਏ ਨੇ। ਇੱਕ ਚੰਗੇ ਰਾਜਨੇਤਾ ਹੋਣ ਦੇ ਨਾਤੇ ਉਹਨਾਂ ਨੂੰ ਕਰਜ਼ ਦਾ ਬੋਝ ਪੰਜਾਬ ਦੇ ਲੋਕਾਂ ਤੋਂ ਕਮ ਕਰਨਾ ਚਾਹੀਦਾ ਸੀ, ਘੱਟ ਕਰਨਾ ਚਾਹੀਦਾ ਸੀ। ਅੱਜ 3 ਸਾਲ ਦੀ ਰਾਜਨੀਤੀ ਔਰ ਸੱਤਾ ਦੇ ਵਿੱਚ ਰਹਿਣ ਦੇ ਬਾਵਜੂਦ 4 ਲੱਖ ਕਰੋੜ ਪੰਜਾਬ ਤੇ ਕਰਜ਼ਾ।
ਅੱਜ ਇੱਕ ਐਸੀ ਸ਼ਖਸ ਦੇ ਨਾਲ ਮਿਲਵਾਉਣ ਜਾ ਰਹੇ ਹਾਂ ਜਿਹੜੇ ਬੀਜੇਪੀ ਦੇ ਬਾਬਾ ਬੋਹੜ ਕਹੇ ਜਾਣ ਵਾਲੇ ਫਾਰਮਰ ਕੈਬਨਿਟ ਮਿਨਿਸਟਰ ਵੀ ਹੈਗੇ ਨੇ ਔਰ ਮਾਸਟਰ ਮੋਹਨ ਲਾਲ ਜੀ ਦਾ ਬਹੁਤ-ਬਹੁਤ ਸਵਾਗਤ ਕਰਾਂਗੇ। ਸਭ ਤੋਂ ਪਹਿਲਾਂ ਬਹੁਤ-ਬਹੁਤ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ, ਬਹੁਤ ਕਿਰਪਾ ਹੈ, KRT television ਦੀ ਬਹੁਤ ਕਿਰਪਾ ਹੈ। ਅੱਜ ਬੜੀ ਦੇਰ ਦੇ ਬਾਅਦ ਦਰਸ਼ਨ ਹੋਏ ਨੇ, ਸ਼ੁਭ ਕਾਮਨਾਵਾਂ ਮੇਰੀ।
ਦੱਸ ਦਈਏ ਕਿ ਮਾਸਟਰ ਮੋਹਨ ਲਾਲ ਜੀ ਦੀ ਤਬੀਅਤ ਜਿਹੜੀ ਹੈ, ਸਿਹਤ ਆ, ਉਹ ਕਾਫੀ ਲੰਬੇ ਅਰਸੇ ਤੋਂ ਠੀਕ ਨਹੀਂ ਚੱਲ ਰਹੀ ਉਹਨਾਂ ਦੀ ਸਿਹਤ, ਔਰ ਇਹਨਾਂ ਦੀ ਰਿਹਾਇਸ਼ ਤੇ ਪਹੁੰਚੇ ਹਾਂ ਔਰ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਈ ਮੁੱਦਿਆਂ ਤੇ। ਤੁਸੀਂ ਬਾਬਾ ਬੋਹੜ ਕਹੇ ਜਾਣ ਵਾਲੇ ਹੋ ਔਰ ਤੁਸੀਂ ਇੱਕ ਰੀੜ੍ਹ ਦੀ ਹੱਡੀ ਹੋ, ਤੁਸੀਂ ਇੱਕ ਸੀਨੀਅਰ ਲੀਡਰ ਹੋ ਬੀਜੇਪੀ ਦੇ। ਕੀ ਕਹਿਣਾ ਚਾਹੋਗੇ ਕਿ ਕਿਸ ਵੱਲ ਸਿਆਸਤ ਜਿਹੜੀ ਉਹ ਪਠਾਨਕੋਟ ਦੀ ਜਾ ਰਹੀ ਹੈ ਇਸ ਵੇਲੇ?
ਪਠਾਨਕੋਟ ਦੇ ਲੋਕਾਂ ਦਾ ਦੁਰਭਾਗਯ ਹੈ, ਬਦਕਿਸਮਤ ਨੇ ਵਿਚਾਰੇ, ਵੋਟ ਪਾ ਦਿੰਦੇ ਨੇ ਔਰ ਵੋਟ ਤੋਂ ਬਾਅਦ ਉਹਨਾਂ ਦੀ ਕੋਈ ਸੁਣਵਾਈ ਕਿਸੇ ਗੱਲ 'ਚ ਹੀ ਹੁੰਦੀ ਨਹੀਂ। ਦੁਰਭਾਗਯ ਇਸ ਕਰਕੇ ਹੈ ਕਿ ਤਿੰਨ ਪਾਰਟੀਆਂ ਰਾਜ ਕਰ ਰਹੀਆਂ ਪਠਾਨਕੋਟ। ਬੀਜੇਪੀ, ਅਸ਼ਵਨੀ ਸ਼ਰਮਾ ਐਮਐਲਏ ਨੇ, ਔਰ ਆਪੋਜੀਸ਼ਨ ਪਾਰਟੀ ਦਾ ਐਮਐਲਏ ਹੋਣ ਦੇ ਨਾਲ ਕੋਈ ਸੁਣਵਾਈ ਨਹੀਂ ਪ੍ਰਸ਼ਾਸਨ 'ਚ, ਸਮਾਜ 'ਚ। ਇਹ ਵੀ ਬੜਾ ਦੁਖਦ ਪਹਿਲੂ ਹੈ। ਆਪ ਦੀ ਸਰਕਾਰ ਹੈ, ਆਪ ਦਾ ਮੰਤਰੀ ਹੈ ਔਰ ਆਪ ਦਾ ਇੱਥੇ ਵਿਭੂਤੀ ਸ਼ਰਮਾ ਇੰਪਰੂਵਮੈਂਟ ਟਰਸਟ ਦਾ ਚੇਅਰਮੈਨ। ਪਠਾਨਕੋਟ ਨਗਰ ਪਾਲਿਕਾ 'ਚ ਕਾਂਗਰਸ ਦਾ ਰਾਜ ਹੈ। ਮੇਅਰ ਪੰਨਾ ਲਾਲ ਜੀ ਭਾਟੀਆ, ਆਸ਼ੀਸ਼ ਵੀ ਤੇ ਅਮਿਤ ਵਿਜ ਦੀ ਚੱਲਦੀ ਪਈ ਹੈ ਕਮੇਟੀ ਦੇ ਅੰਦਰ। ਬਾਕੀ ਕਿਤੇ ਕੋਈ ਸੁਣਵਾਈ ਕਿਸੇ ਗੱਲ ਦੀ ਹੋਣੀ। ਮੈਂ ਇਹ ਕਹਿ ਰਿਹਾ ਸੀ ਕਿ ਪਠਾਨਕੋਟ ਦੇ ਨਾਲੇ ਇੰਨੇ ਲਬਾਲਬ ਭਰੇ ਹੈ, ਇੱਕ ਬਾਰਿਸ਼ ਅਜੇ ਹੋਈ ਨਹੀਂ ਤੇ ਜਿਸਲੇ ਬਾਰਿਸ਼ ਹੋ ਗਈ ਤੇ ਸਾਰਾ ਗਾਂਧੀ ਚੌਂਕ 'ਚ ਡੁੱਬ ਜਾਣਾ। ਮੈਨੂੰ ਖਤਰਾ ਇਹ ਹੈ ਕਿ ਉੱਥੋਂ ਦੀਆਂ ਜਿੰਨੀਆਂ ਬਜਾਜੀ ਦੀਆਂ ਦੁਕਾਨਾਂ ਨੇ, ਬਾਕੀ ਦੁਕਾਨਾਂ ਨੇ, ਉਹਨਾਂ ਵਿਚਾਰਿਆਂ ਨੇ ਰੋਣ ਲੱਗ ਪੈਣਾ। ਬਹੁਤ ਬੁਰੀ ਹਾਲਤ ਗਾਂਧੀ ਚੌਂਕ ਦੀ ਹੋਣੀ ਹੈ, ਮੈਨੂੰ ਇਹ ਅੰਦੇਸ਼ਾ ਹੀ ਨਹੀਂ, ਪੱਕਾ ਵਿਸ਼ਵਾਸ ਹੈ। ਔਰ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਨਾ, ਪਹਿਲੇ ਨਾਲਿਆਂ ਦੀ ਸਫਾਈ ਕਰਾਓ, ਕਮ ਸੇ ਕਮ 4-4 ਫੁੱਟ ਡੂੰਘੇ ਨਾਲੇ ਕਰੋ ਔਰ ਤਾਂ ਜਾ ਕਰਕੇ ਪਾਣੀ ਜਿਹੜਾ ਵਰਸ਼ਾ ਦਾ ਨਿਕਲੇਗਾ। ਔਰ ਦੂਸਰੀ ਗੱਲ ਇਹ ਹੈ, ਆਪ ਤੋਂ ਲੋਕਾਂ ਨੂੰ ਬਹੁਤ ਸਾਰੀਆਂ ਉਮੀਦਾਂ ਸੀ। ਐਡਾ ਮਾਸ ਮੈਂਡੇਟ ਪੰਜਾਬ ਦੇ ਅੰਦਰ ਮਿਲਿਆ, ਕਿਸੇ ਨੂੰ ਅੱਜ ਦਿਨ ਤੱਕ ਨਹੀਂ ਮਿਲਿਆ। ਪਰ ਮਾਸ ਮੈਂਡੇਟ ਮਿਲਣ ਦੇ ਬਾਵਜੂਦ ਵੀ ਉਹ ਆਪਣਾ ਕੋਈ ਪ੍ਰਭਾਵ ਇਸ ਜਗ੍ਹਾ ਤੇ ਛੱਡ ਨਹੀਂ ਸਕੇ, ਆਪ ਕੋਈ ਪ੍ਰਭਾਵ ਨਹੀਂ ਛੱਡ ਸਕੇ।
ਤੁਸੀਂ ਕੀ ਕਹੋਗੇ, ਪਹਿਲਾਂ ਵਾਲੀ ਸਿਆਸਤ 'ਚ ਤੇ ਅੱਜ ਦੀ ਸਿਆਸਤ 'ਚ ਤੁਸੀਂ ਅੰਤਰ ਵੇਖਦੇ ਹੋ ਮਾਸਟਰ ਜੀ?
ਅੱਜ ਕੱਲ੍ਹ ਰਾਜਨੀਤੀ ਖੋਹ ਮੋਹੀ ਦੀ ਹੋ ਗਈ ਹੈ। ਧੱਕਾ ਦਿਓ ਇੱਕ ਦੂਜੇ ਨੂੰ ਤੇ ਫਿਰ ਰਾਜਨੀਤੀ ਕਰੋ। ਆਪਣੇ ਤੋਂ ਅੱਗੇ ਜਿਹੜਾ ਆਦਮੀ ਹੈ ਉਹਨੂੰ ਪਿੱਛੇ ਕਰੋ, ਆਪੇ ਅੱਗੇ ਹੋਵੋ ਤੇ ਉਹ ਰਾਜਨੀਤੀ ਕਰੋ। ਅੱਜ ਦੀ ਰਾਜਨੀਤੀ 'ਚ ਨੈਤਿਕਤਾ ਖਤਮ ਹੈ। ਪਾਰਟੀ ਦੇ ਵਰਕਰਾਂ ਦੇ ਅੰਦਰ ਕੰਮ ਕਰਨ ਦਾ ਜੋ ਸਾਡੇ ਵੇਲੇ ਜਜ਼ਬਾ ਸੀਗਾ, ਉਹ ਜਜ਼ਬਾ ਖਤਮ ਹੈ। ਲੁਧਿਆਣੇ ਵਰਗੇ ਸ਼ਹਿਰ 'ਚ ਜਿਹੜਾ ਜਨਸੰਘ ਦਾ ਗੜ੍ਹ, ਉਹ ਅਸੀਂ ਉੱਥੇ ਹਾਰ ਜਾਈਏ, ਇਹ ਸਾਡਾ ਦੁਰਭਾਗ ਹੀ ਹੈ। ਇਹਦਾ ਮਤਲਬ ਹੈ ਕਿ ਕਾਰਜਕਰਤਾ ਗਏ, ਉਹਨਾਂ ਨੇ ਫੋਟੋ ਖਿਚਵਾਈਆਂ, ਫੋਟੋ ਖਿਚਵਾ ਕਰਕੇ ਘਰ ਆ ਗਏ ਔਰ ਦੱਸਿਆ ਕਿ ਅਸੀਂ ਬੜਾ ਕੰਮ ਕੀਤਾ। ਮੈਂ ਆਪਣੇ ਕਾਰਜਕਰਤਿਆਂ ਦੇ ਉੱਤੇ ਬਹੁਤ ਵਿਸ਼ਵਾਸ ਕਰਕੇ ਚੱਲਦਾ ਸੀ, ਪਰ ਲੁਧਿਆਣਾ ਪੱਛਮੀ ਦਾ ਜਿਹੜਾ ਇਲੈਕਸ਼ਨ ਹੋਇਆ ਹੈ, ਉੱਥੋਂ ਮੈਨੂੰ ਲੱਗਿਆ ਕਿ ਬਈ ਬੀਜੇਪੀ 'ਚ ਕੁਝ ਨਾ ਕੁਝ ਕਮੀਆਂ ਆ ਗਈਆਂ। ਅਸੀਂ ਫਿਰ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾਵਾਂ ਨੂੰ ਕਹਾਂਗੇ, ਤਗੜੇ ਹੋ, ਸੱਤਾ ਤੁਹਾਡੀ ਹੈ, ਸੱਤਾ 'ਚ ਤੁਹਾਡੇ ਕੰਮ ਨਹੀਂ ਹੋ ਰਹੇ, ਇਹਦਾ ਵੀ ਮੈਨੂੰ ਪਤਾ ਹੈ, ਪਰ ਤੁਸੀਂ ਹੌਸਲਾ ਹੀ ਛੱਡ ਬੈਠੇ ਹੋ। ਹੌਸਲਾ ਕਿਉਂ ਛੱਡਦੇ ਹੋ? ਅੱਗੇ ਵਧੋ। ਜੋ ਕੁਝ ਵੀ ਪਾਰਟੀ ਹਾਈ ਕਮਾਂਡ ਕਰੇਗੀ, ਠੀਕ ਕਰੇਗੀ।
ਆਮ ਆਦਮੀ ਪਾਰਟੀ ਨੂੰ ਤੁਸੀਂ ਕਿਵੇਂ ਵੇਖਦੇ ਹੋ? ਲੱਗਦਾ ਹੈ ਕਿ ਆਮ ਆਦਮੀ ਪਾਰਟੀ ਨੂੰ ਇੰਨੇ ਸਾਲ ਹੋ ਗਏ ਨੇ ਹੁਣ ਸੱਤਾ ਦੇ ਵਿੱਚ ਆਏ ਔਰ 2 ਸਾਲ ਰਹਿ ਗਏ ਨੇ ਕਿ ਹੁਣ ਅੱਗੇ ਵਿਧਾਨ ਸਭਾ ਦੇ ਇਲੈਕਸ਼ਨਸ ਵੀ ਹੋ ਜਾਣਗੇ। ਲੱਗਦਾ ਹੈ ਕਿ ਆਮ ਆਦਮੀ ਪਾਰਟੀ ਜਦੋਂ ਦੀ ਆਈ, ਕੁਝ ਪਠਾਨਕੋਟ ਦੀ ਡਿਵੈਲਪਮੈਂਟ ਜਾਂ ਫਿਰ ਪੰਜਾਬ ਦੇ ਵਿੱਚ ਤੁਸੀਂ ਸਮਝਦੇ ਹੋ ਕਿ ਡਿਵੈਲਪਮੈਂਟ ਹੋ ਪਾਈ ਹੈ, ਵਿਕਾਸ ਕਾਰਜ ਹੋ ਪਾਏ?
ਪੰਜਾਬ 'ਚ ਅਸਥਿਰਤਾ ਦੀ ਸਥਿਤੀ ਹੈ, ਡਾਵਾਂਡੋਲ ਸਥਿਤੀ ਹੈ। ਭਗਵੰਤ ਮਾਨ ਰੋਜ਼ਾਨਾ ਟੈਲੀਵਿਜ਼ਨ ਤੇ ਭਿੰਨ ਭਿੰਨ ਘੋਸ਼ਣਾਵਾਂ ਕਰਦੀ ਪਈਆਂ, ਪਰ ਉਹਨਾਂ ਘੋਸ਼ਣਾ ਦਾ ਸਮਾਜ 'ਚ ਕੋਈ ਫਰਕ ਨਹੀਂ ਪੈ ਰਿਹਾ। ਮੈਂ ਇਸ ਗੱਲ ਤੇ ਬੜਾ ਹੈਰਾਨ ਹਾਂ ਕਿ ਲੋਕਾਂ ਦਾ ਮੈਂਡੇਟ ਖਰਾਬ ਹੋ ਰਿਹਾ, ਲੋਕਾਂ ਦੀ ਜਿਹੜੀ ਮਤ ਦੇਣ ਦਾ ਅਧਿਕਾਰ ਸੀ ਨਾ, ਪੈਰਾਂ ਥੱਲੇ ਲੋਂਦਿਆ ਜਾ ਰਿਹਾ। ਭਗਵੰਤ ਮਾਨ ਦੀ ਸਰਕਾਰ ਨੂੰ ਨਾ ਅਫਸਰ ਮੰਨ ਰਹੇ ਨੇ, ਨਾ ਥੱਲੇ ਦੇ ਕਰਮਚਾਰੀ ਮੰਨ ਰਹੇ ਨੇ। ਉਹ ਇਕੱਲਾ ਹੀ ਵਿਚਾਰਾ ਟੈਲੀਵਿਜ਼ਨ ਦੇ ਉੱਤੇ ਗਰਜੀ ਜਾਂਦਾ ਔਰ ਕੇਜਰੀਵਾਲ ਜਿਹੜਾ ਹੈ, ਉਹ ਪੰਜਾਬ ਦੀ ਰਾਜਨੀਤੀ 'ਚ ਧੜਾ ਧੜ ਦਖਲਅੰਦਾਜ਼ੀ ਕਰਦਾ ਚਲਾ ਜਾ ਰਿਹਾ। ਇਸ ਕਰਕੇ ਕੋਈ ਪ੍ਰਭਾਵ, ਕੋਈ ਇੰਪੈਕਟ ਆਮ ਪਾਰਟੀ ਦਾ ਪੰਜਾਬ ਦੀ ਜਨਤਾ ਤੇ ਐਸਾ ਮੈਨੂੰ ਦਿਖਾਈ ਨਹੀਂ ਦਿੰਦਾ ਹੈਗਾ। ਅਗਲੇ ਸਾਲ ਜਦੋਂ ਚੁਣਾਵ ਹੋਣੇ ਨੇ, ਇਹਨਾਂ ਦਾ ਫਲੂਸ ਉੱਡ ਜਾਣਾ, ਇਹਨਾਂ ਨੇ ਲੱਭਣਾ ਨਹੀਂ ਕਿਤੇ।
ਤੁਸੀਂ ਸਮਝਦੇ ਹੋ ਆਮ ਆਦਮੀ ਪਾਰਟੀ ਦਾ ਜਿਹੜਾ ਜ਼ਿਲ੍ਹਾ ਪ੍ਰਧਾਨ ਲਾਇਆ ਗਿਆ, ਉਹ ਅੰਮ੍ਰਿਤਸਰ ਦੀ ਰਿਹਾਇਸ਼ ਤੋਂ ਲਗਾਇਆ ਗਿਆ। ਤੁਹਾਨੂੰ ਲੱਗਦਾ ਹੈ ਕਿ ਪਠਾਨਕੋਟ ਤੋਂ ਕੋਈ ਐਸਾ ਕਾਬਿਲ ਨੇਤਾ ਲਗਾਉਣਾ ਚਾਹੀਦਾ ਸੀ ਕਿ ਜਿਸ ਨੂੰ ਪਤਾ ਹੋਏ ਪਠਾਨਕੋਟ ਦੇ ਮੁੱਦਿਆਂ ਨੂੰ ਲੈ ਕੇ?
ਦੇਖੋ, ਇਹ ਪਾਰਟੀ ਦਾ ਆਂਤਰਿਕ ਮਸਲਾ ਹੈ। ਇਸ ਆਂਤਰਿਕ ਮਸਲਾ ਜਿਹੜਾ ਪੰਜਾਬ, ਦੋਸਤੋ, ਆਮ ਆਦਮੀ ਪਾਰਟੀ ਦਾ ਇਹ ਵੀ ਦੁਰਭਾਗਿਆ ਹੈ ਕਿ ਉਹਨਾਂ ਨੇ ਅੰਮ੍ਰਿਤਸਰ ਤੋਂ ਲੈ ਕਰਕੇ ਪਠਾਨਕੋਟ ਦੀ ਇਹ ਆਪ ਪਾਰਟੀ ਦਾ ਪ੍ਰਧਾਨ ਬਣਾਇਆ। ਇੱਥੇ ਪਠਾਨਕੋਟ 'ਚ ਕੋਈ ਬੀਜੇਪੀ, ਕਾਂਗਰਸ, ਆਪ 'ਚ ਕੋਈ ਐਸਾ ਕਾਰਜਕਰਤਾ ਨਹੀਂ ਉਹਨਾਂ ਨੂੰ ਲੱਭਿਆ ਕਿ ਵੀ ਅਸੀਂ ਕਿਸੇ ਨਾ ਕਿਸੇ ਤਰੀਕੇ ਨਾਲ ਇੱਕ ਚੰਗੇ ਆਦਮੀ ਨੂੰ ਪਾਰਟੀ ਦੀ ਕਮਾਂਡ ਸੰਭਾਲੀਏ ਜ਼ਿਲ੍ਹੇ ਦੀ। ਲੇਕਿਨ ਬਾਕੀ ਸਾਰਿਆਂ ਨੂੰ, ਆਪ ਦੇ ਕਾਰਜਕਰਤਾ ਨੂੰ ਛੱਡ ਕੇ ਅੰਮ੍ਰਿਤਸਰ ਦੇ ਆਦਮੀ ਨੂੰ ਬਣਾਇਆ। ਉਹਦੀ ਰਿਹਾਇਸ਼ ਅੰਮ੍ਰਿਤਸਰ ਦੀ, ਜੰਮਪਲ ਉਹ ਅੰਮ੍ਰਿਤਸਰ ਦਾ, ਉਹ ਪਠਾਨਕੋਟ ਦੇ ਕਲਚਰ ਨੂੰ, ਸੁਭਾਅ ਨੂੰ, ਲੋਕਾਂ ਨੂੰ ਕੀ ਸਮਝ ਸਕੇਗਾ? ਇਸ ਤੇ ਚਿੰਤਾ ਕਰੋ।
ਜੀ, ਕੀ ਲੱਗਦਾ ਤੁਹਾਨੂੰ, ਜਿਸ ਤਰੀਕੇ ਤੁਸੀਂ ਪਹਿਲਾਂ ਵੀ ਮਾਸਟਰ ਜੀ ਕਹਿ ਚੁੱਕੇ ਹੋ ਕਿ ਜਿਹੜੀ ਇੰਪਰੂਵਮੈਂਟ ਟਰਸਟ ਆਮ ਆਦਮੀ ਪਾਰਟੀ ਔਰ ਜਿਹੜੇ ਨਗਰ ਨਿਗਮ ਦੇ ਵਿੱਚ ਹੈ ਉਹ ਕਾਂਗਰਸ ਹੈ ਔਰ ਵਿਧਾਇਕ ਜਿਹੜੇ ਨੇ ਉਹ ਬੀਜੇਪੀ ਦੇ ਨੇ, ਕਿ ਪਠਾਨਕੋਟ ਦੇ ਵਿਕਾਸ ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਰੁਕ ਗਏ ਨੇ? ਲੋਕ ਬਹੁਤ ਚਿੰਤਿਤ ਨੇ ਇਸ ਚੀਜ਼ ਨੂੰ ਲੈ ਕੇ। ਜਦੋਂ ਵੋਟਾਂ ਦਾ ਸਮਾਂ ਆਉਂਦਾ ਹੈ ਤਾਂ ਹੱਥ ਜੋੜ ਜੋੜ ਕੇ ਦਰਵਾਜ਼ੇ ਤੇ ਵੋਟਾਂ ਲੈਣ ਦੇ ਲਈ ਲੀਡਰਸ ਆਉਂਦੇ ਨੇ, ਪਰ ਜਦੋਂ ਸਮਾਂ ਨਿਕਲ ਜਾਂਦਾ ਹੈ ਤਾਂ ਉਸ ਤੋਂ ਬਾਅਦ ਲੋਕ ਕਹਿੰਦੇ ਨੇ ਕਿ ਰੁਖ ਨਹੀਂ ਕਰਦੇ ਲੀਡਰਸ, ਤੇ ਲੋਕ ਕਿੱਥੇ ਜਾਣ? ਜਨਤਾ ਸਵਾਲ ਪੁੱਛ ਰਹੀ ਹੈ।
ਬਹੁਤ ਅੱਛਾ ਪ੍ਰਸ਼ਨ ਤੁਸੀਂ ਕੀਤਾ ਹੈ ਮਹਿਕ ਜੀ, ਬਹੁਤ ਅੱਛਾ ਪ੍ਰਸ਼ਨ ਹੈ। ਜਦ ਤੱਕ ਕੇਂਦਰ ਤੋਂ ਲੈ ਕੇ ਮਿਊਨਿਸਪਲ ਕਮੇਟੀ ਤੱਕ ਇੱਕ ਪਾਰਟੀ ਦਾ ਰਾਜ ਨਹੀਂ ਹੋਏਗਾ, ਕੰਮ ਨਹੀਂ ਹੋਣਗੇ, ਕਦਾਪੀ ਨਹੀਂ ਹੋਣਗੇ। ਨਗਰ ਨਿਗਮ 'ਚ ਵਿਭੂਤੀ ਸ਼ਰਮਾ ਦਹਾੜ ਰਿਹਾ। ਨਗਰ ਪਾਲਿਕਾ, ਨਗਰ ਨਿਗਮ 'ਚ ਪੰਨਾ ਲਾਲ ਭਾਟੀਏ ਦੀ ਵਰਚਸਵ ਹੈ, ਕਾਂਗਰਸ ਦੇ ਨੇ।
ਇਸ ਕਰਕੇ ਆਪਸ 'ਚ ਹੋੜ ਲੱਗੀ ਕਿ ਇੱਕ ਦੂਜੇ ਦੇ ਕੰਮ ਨੂੰ ਨਾ ਹੋਣ ਦਈਏ, ਜਿਸ ਦਾ ਪਰਿਣਾਮ ਪਠਾਨਕੋਟ ਦੇ ਲੋਕਾਂ ਨੂੰ ਭੁਗਤਣਾ ਪੈ ਰਿਹਾ। ਪਠਾਨਕੋਟ ਦੇ ਲੋਕੀ ਆਪਣੀ ਇਸ ਰਾਜਨੀਤੀ ਤੋਂ ਵੀ ਬੜੇ ਨਿਰਾਸ਼ ਹੋ ਚੁੱਕੇ ਨੇ 3 ਸਾਲਾਂ 'ਚ ਕਿ ਬਣ ਕੀ ਰਿਹਾ ਸਾਡਾ, ਦੁਰਭਾਗਯ ਕਿਉਂ ਇੰਨਾ ਪ੍ਰਬਲ ਹੋ ਗਿਆ ਕਿ ਤਿੰਨ ਜਣੇ ਇੱਥੇ ਰੂਲ ਕਰ ਰਹੇ ਨੇ ਔਰ ਫਿਰ ਵੀ ਕੋਈ ਕੰਮ ਨਹੀਂ ਹੋ ਰਿਹਾ। ਨਿਸ਼ਚਿਤ ਤੌਰ ਤੇ ਇਹ ਚਿੰਤਾ ਦਾ ਵਿਸ਼ਾ ਹੈ। ਇਹ 2 ਸਾਲ ਦੇ ਬਾਅਦ ਹਵਾ ਛੱਟ ਜਾਣੀ ਹੈ, ਫਿਰ ਦੇਖਦੇ ਹਾਂ ਕੀ ਬਣਦਾ ਪਾਰਟੀ 'ਚ।
ਅੱਛਾ ਮਾਸਟਰ ਜੀ, ਆਮ ਆਦਮੀ ਪਾਰਟੀ ਨੇ ਮੁੱਦਾ ਹੀ ਇਹੀ ਰੱਖਿਆ ਸੀ ਜਦੋਂ ਸੱਤਾ ਦੇ ਵਿੱਚ ਆਉਣਾ ਸੀ ਕਿ ਪੰਜਾਬ ਡੈਬਟ ਦੇ ਵਿੱਚ ਜਾ ਚੁੱਕਿਆ, ਕਰਜ਼ੇ ਦੇ ਵਿੱਚ ਜਾ ਚੁੱਕਿਆ ਹੈ। ਪਰ ਜਦੋਂ ਉਹਨਾਂ ਨੇ ਸੱਤਾ ਸਾਂਭੀ ਹੈ, 200 ਲੱਖ ਕਰੋੜ ਦੇ ਕਰੀਬ ਜਿਹੜਾ ਆ ਉਹ ਕਰਜ਼ੇ ਦੇ ਵਿੱਚ ਸੀਗਾ ਪੰਜਾਬ। ਔਰ ਹੁਣ ਦੀ ਜੇਕਰ ਗੱਲ ਕਰੀਏ ਤੇ 3.5 ਲੱਖ ਕਰੋੜ ਦੇ ਆਸ-ਪਾਸ ਜਿਹੜਾ ਹੈ ਉਹ ਪਹੁੰਚ ਚੁੱਕਿਆ ਕਰਜ਼ੇ ਦੇ।
ਤੁਹਾਡੇ ਅੰਕੜੇ ਬਿਲਕੁਲ ਠੀਕ ਨੇ, ਜੋ ਤੁਸੀਂ ਕਹਿ ਰਹੇ ਹੋ ਅਕਸ਼ਰ ਅਕਸ਼ਰ ਸੱਚ ਹੈ। ਜਿਸ ਲਈ ਆਪ ਸਰਕਾਰ ਪੰਜਾਬ 'ਚ ਆਈ ਹੈ, ਉਹਨਾਂ ਨੇ ਸਾਰੇ ਪੰਜਾਬ 'ਚ ਰੌਲਾ ਪਾ ਦਿੱਤਾ ਕਿ ਬੀਜੇਪੀ ਅਕਾਲੀ ਗਠਬੰਧਨ ਪੰਜਾਬ ਦੇ ਸਾਰੇ ਖਜ਼ਾਨੇ ਨੂੰ ਖਾਲੀ ਕਰਕੇ ਗਿਆ। ਇਹ ਭਗਵੰਤ ਮਾਨ ਦੇ ਆਪਣੇ ਬਿਆਨ ਨੇ ਕਿ 2 ਲੱਖ ਕਰੋੜ ਰੁਪਏ ਦਾ ਕਰਜ਼ਾ ਸਾਡੇ ਤੇ ਛੱਡ ਕੇ ਗਏ ਨੇ। ਇੱਕ ਚੰਗੇ ਰਾਜਨੇਤਾ ਹੋਣ ਦੇ ਨਾਤੇ ਉਹਨਾਂ ਨੂੰ ਕਰਜ਼ੇ ਦਾ ਬੋਝ ਪੰਜਾਬ ਦੇ ਲੋਕਾਂ ਤੋਂ ਕਮ ਕਰਨਾ ਚਾਹੀਦਾ ਸੀ, ਘੱਟ ਕਰਨਾ ਚਾਹੀਦਾ ਸੀ। ਅੱਜ 3 ਸਾਲ ਦੀ ਰਾਜਨੀਤੀ ਔਰ ਸੱਤਾ ਦੇ ਵਿੱਚ ਰਹਿਣ ਦੇ ਬਾਵਜੂਦ 4 ਲੱਖ ਕਰੋੜ ਪੰਜਾਬ ਤੇ ਕਰਜ਼ਾ ਹੈ। ਇਨਸਾਫ ਕਰੇ ਪੰਜਾਬ ਦੀ ਜਨਤਾ ਕਿ ਪੰਜਾਬ ਨਾਲ ਹੋ ਕੀ ਰਿਹਾ ਹੈ, ਭਗਵੰਤ ਮਾਨ ਕਰ ਕੀ ਰਿਹਾ ਹੈ, ਕਹਿੰਦਾ ਕੀ ਹੈ, ਕਰਦਾ ਕੀ ਹੈ। ਇਸ ਕਰਜ਼ੇ ਤੋਂ ਉੱਭਰ ਨਹੀਂ ਸਕਦੇ ਔਰ ਆਉਣ ਵਾਲੇ ਜਿਹੜੇ 2 ਸਾਲ ਰਹਿ ਗਏ ਨੇ, ਉਹਦੇ ਲੱਗਦਾ ਹੈ ਕਿ 1.5 ਲੱਖ ਕਰੋੜ ਰੁਪਈਆ ਹੋਰ ਇਸ ਕਰਜ਼ੇ 'ਚ ਇਜ਼ਾਫਾ ਹੋ ਜਾਣਾ ਔਰ ਫਿਰ ਭਗਵੰਤ ਮਾਨ ਦੀ ਸਰਕਾਰ ਨੇ ਖਜ਼ਾਨੇ ਖਾਲੀ ਕਰਕੇ, ਡਫਲੀਆਂ ਵਜਾ ਕੇ ਆਪਣੇ ਆਪਣੇ ਘਰਾਂ ਨੂੰ ਚਲੇ ਜਾਣਾ। ਆਉਣ ਵਾਲੀ ਸਰਕਾਰ ਨੂੰ ਫਿਰ ਦੁਵਿਧਾ ਖੜੀਆਂ ਕਰਨੀਆਂ ਨੇ। ਇਹ ਮੇਰਾ ਨਿਵੇਦਨ ਹੈ ਭਗਵੰਤ ਮਾਨ ਜੀ ਨੂੰ, ਆਪਣੇ ਖਰਚੇ ਘਟਾਓ। ਐਡਵਰਟਾਈਜ਼ਮੈਂਟ ਤੇ ਕਰੋੜਾਂ ਰੁਪਈਆ ਤੁਸੀਂ ਖਰਚ ਕਰ ਰਹੇ ਹੋ, ਟੈਲੀਵਿਜ਼ਨ ਤੇ ਪੰਜਾਬ ਸਰਕਾਰ ਦੀਆਂ ਉਪਲਬਧੀਆਂ ਦਾ ਪ੍ਰਚਾਰ ਕਰ ਰਹੇ ਹੋ, ਪ੍ਰਸਾਰ ਕਰ ਰਹੇ ਹੋ, ਲੇਕਿਨ ਲੋਕਾਂ ਨੂੰ ਇਸ ਦਾ ਕੀ ਫਾਇਦਾ ਹੈਗਾ ਜੇ ਲੋਕਾਂ ਨੂੰ ਮਿਲਿਆ ਹੀ ਕੁਝ ਨਾ? ਇਹ ਮੈਂ ਬੇਨਤੀ ਜਿਹੜੀ ਹੈ ਭਗਵੰਤ ਮਾਨ ਨੂੰ ਵੀ ਕਰਨਾ ਚਾਹੁੰਦਾ ਕਿ ਕਰਜ਼ਾ ਘਟਾਓ, ਕਮਾਈ ਦੇ ਸਾਧਨ ਪੈਦਾ ਕਰੋ, ਮੋਦੀ ਨਾਲ ਆਪਣਾ ਰਾਬਤਾ ਠੀਕ ਕਰੋ ਔਰ ਉਸ ਤੋਂ ਪੈਸਾ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰੋ।
ਤੁਸੀਂ ਪਠਾਨਕੋਟ ਦੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਪਠਾਨਕੋਟ ਦੇ ਲੋਕਾਂ ਨੂੰ ਇਹ ਕਹਾਂਗਾ ਕਿ ਇਹ ਬੜੇ ਸ਼ਰੀਫ ਲੋਕੀ ਨੇ, ਇੱਥੋਂ ਦੇ ਪਹਾੜੀ ਲੋਕੀ ਨੇ, ਪਹਾੜੀ ਕਲਚਰ ਹੈ, ਸ਼ਰੀਫ ਲੋਕੀ ਨੇ, ਦੁਕਾਨਦਾਰੀ ਕਰਦੇ ਨੇ, ਦੁਕਾਨਾਂ ਤੇ ਗਾਹਕ ਨਹੀਂ ਹੈਗਾ। ਇੰਨੀਆਂ ਕੀਮਤਾਂ ਚੜ੍ਹ ਗਈਆਂ ਨੇ ਚੀਜ਼ਾਂ ਦੀਆਂ ਕਿ ਕੋਈ ਗਾਹਕ ਦੁਕਾਨਾਂ ਤੇ ਨਜ਼ਰ ਨਹੀਂ ਆਉਂਦੇ। ਵੱਡੀਆਂ ਵੱਡੀਆਂ ਦੁਕਾਨਾਂ ਡਲਹੌਜ਼ੀ ਰੋਡ ਤੇ ਪੈ ਰਹੀਆਂ ਨੇ, ਲੇਕਿਨ ਗਾਹਕ ਕੋਈ ਨਹੀਂ ਹੈਗਾ। ਇਹ ਬੜੀ ਅਨਫਾਰਚੂਨੇਟ ਗੱਲ ਹੈ ਕਿ ਪਠਾਨਕੋਟ 'ਚ ਦੁਕਾਨਾਂ ਦੀਆਂ ਦੁਕਾਨਾਂ, ਮਹਿਲਾਂ ਦੇ ਮਹਿਲ, ਰਿਜ਼ੋਰਟ ਤੇ ਰਿਜ਼ੋਰਟ ਖੁੱਲ੍ਹ ਰਹੇ ਨੇ, ਫਿਰ ਵੀ ਲੋਕਾਂ ਨੂੰ ਕੋਈ ਕੰਮ ਨਹੀਂ ਮਿਲ ਰਿਹਾ।
ਗਾਹਕ ਨਹੀਂ ਮਿਲ ਰਿਹਾ। ਹਰ ਦੁਕਾਨਦਾਰ ਰੋ ਰਿਹਾ ਕਿ ਵੀ ਸਾਡਾ ਰੋਜ਼ੀ ਰੋਟੀ ਦਾ ਮਸਲਾ ਕਿਸ ਤਰ੍ਹਾਂ ਹੱਲ ਹੋਏਗਾ। ਸੋ ਪਠਾਨਕੋਟ ਦੇ ਲੋਕਾਂ ਦਾ ਦੁਰਭਾਗਿਆ ਹੈ ਕਿ ਉਹਨਾਂ ਨੇ ਇਸ ਪ੍ਰਕਾਰ ਦੀ ਸਰਕਾਰ ਚੁਣੀ ਹੈ ਜਿਸ ਨੇ ਸਾਰੇ ਵਪਾਰ ਨੂੰ, ਆਰਥਿਕ ਢਾਂਚੇ ਨੂੰ ਤਰੋੜ ਮਰੋੜ ਕੇ ਪੇਸ਼ ਕੀਤਾ ਪਠਾਨਕੋਟ ਦੇ ਲੋਕਾਂ ਲਈ। ਪਠਾਨਕੋਟ ਦੇ ਸ਼ਰੀਫ ਲੋਕਾਂ ਦੇ ਨਾਲ ਧੋਖਾ ਹੋਇਆ।
ਮੈਂ ਬਿਕਰਮ ਮਜੀਠੀਆ ਬਾਰੇ ਤੁਹਾਨੂੰ ਪੁੱਛਣਾ ਚਾਹਾਂਗੀ, ਜਿਸ ਤਰੀਕੇ ਦੇ ਨਾਲ ਬਿਕਰਮ ਮਜੀਠੀਆ ਦੇ ਘਰ ਵਿਜੀਲੈਂਸ ਦੀ ਰੇਡ ਹੋਈ ਔਰ ਇਸ ਗੱਲ ਦਾ ਸ਼੍ਰੋਮਣੀ ਅਕਾਲੀ ਦਲ ਵਿਰੋਧ ਕਰਦੀ ਹੋਈ ਨਜ਼ਰ ਆ ਰਹੀ ਹੈ, ਕੀ ਕਹਿਣਾ ਚਾਹੋਗੇ ਤੁਸੀਂ?
ਇਹ ਬਦਲਾਖੋਰੀ ਦੀ ਰਾਜਨੀਤੀ ਹੈ। ਬਿਕਰਮ ਸਿੰਘ ਮਜੀਠੀਆ ਪੰਜਾਬ ਦੀ ਰਾਜਨੀਤੀ 'ਚ ਇੱਕ ਉੱਭਰਦਾ ਵਿਅਕਤੀਤਵ ਨਜ਼ਰ ਆ ਰਿਹਾ ਸੀ ਲੋਕਾਂ ਨੂੰ, ਲੇਕਿਨ ਉਸ ਵਿਅਕਤੀਤਵ ਨੂੰ ਧੂਮਲ ਕਰਨ ਦੀ ਆਪ ਸਰਕਾਰ ਨੇ ਪੂਰੀ ਵਾਹ ਲਾਤੀ ਹੈ। ਰੇਡ ਤੇ ਰੇਡ। ਮੈਂ ਟੈਲੀਵਿਜ਼ਨ ਤੇ ਦੇਖ ਰਿਹਾ ਸੀਗਾ ਕਿਸ ਪ੍ਰਕਾਰ ਵਿਜੀਲੈਂਸ ਨੇ ਉਹਨਾਂ ਦੇ ਘਰ ਨੂੰ ਚਾਰੇ ਪਾਸੇ ਘੇਰਿਆ ਪਿਆ। ਉਹ ਉਹਨਾਂ ਦੀ ਬੀਬੀ ਵਿਚਾਰੀ ਜਿਹੜੀ ਐਮਐਲਏ ਹੈ, ਉਹਨੂੰ ਵੀ ਤਾਂ ਗੱਲ ਤੱਕ ਨਹੀਂ ਵਿਜੀਲੈਂਸ ਨੇ ਕਰਨ ਦਿੱਤੀ ਔਰ ਪੁਲਿਸ ਆਈ ਤੇ ਚੁੱਪ ਕਰਕੇ ਉਹਨੂੰ ਲੈ ਗਈ। ਇਹ ਬਦਲਾਖੋਰੀ ਦੀ ਨੀਤੀ ਹੈ। ਬੈਠ ਕਰਕੇ ਰਾਜਨੀਤੀ ਕਰਨੀ ਚਾਹੀਦੀ ਹੈ, ਨਾ ਕਿ ਰਿਵੈਂਜਫੁਲ ਐਟੀਟਿਊਡ ਨਾਲ ਰਾਜਨੀਤੀ ਕਰਨੀ ਚਾਹੀਦੀ ਹੈ। ਮੈਂ ਭਗਵੰਤ ਮਾਨ ਮੇਰੇ ਬੜੇ ਪਿਆਰੇ ਦੋਸਤ ਨੇ, ਬੜੀ ਦੇਰ ਅਸੀਂ ਇਕੱਠੇ ਕੰਮ ਵੀ ਕੀਤਾ ਹੈਗਾ, ਸਟੇਜਾਂ ਤੇ ਵੀ ਕੀਤਾ ਹੈ, ਗਾਇਆ ਗੁਇਆ ਵੀ ਬਹੁਤ ਕੁਝ ਹੈ, ਲੇਕਿਨ ਭਗਵੰਤ ਮਾਨ ਜੀ ਸਮਝ ਨਹੀਂ ਰਹੇ ਕਿ ਇਸ ਦਾ ਉਹਨੂੰ ਕਿੰਨਾ ਦੁਸ਼ਪਰਿਣਾਮ ਭੁਗਤਣਾ ਪੈਣਾ ਇਲੈਕਸ਼ਨਾਂ 'ਚ, ਇਹ ਯਾਦ ਰੱਖਣਾ।
ਮਾਸਟਰ ਜੀ, ਪੰਜਾਬ ਜਿਹੜਾ ਉਹ ਕਾਫੀ ਡੈਪਟ 'ਚ ਚੱਲ ਗਿਆ, ਕਰਜ਼ੇ 'ਚ ਜਾ ਚੁੱਕਿਆ ਹੈ ਔਰ ਗਰੰਟੀਆਂ ਬਾਰ-ਬਾਰ ਕਿਹਾ ਜਾ ਰਿਹਾ ਸੀ ਕਿ ਗਰੰਟੀਆਂ ਦਿੱਤੀਆਂ ਜਾਣਗੀਆਂ। ਜਿਹੜੀ ਮਹਿਲਾਵਾਂ ਦੇ ਖਾਤੇ ਦੇ ਵਿੱਚ ਪੈਸੇ ਆਉਣ ਦੀ ਗਰੰਟੀ ਜਿਹੜੀ ਆਮ ਆਦਮੀ ਪਾਰਟੀ ਦੇ ਵੱਲੋਂ ਦਿੱਤੀ ਗਈ ਡਿਊਰਿੰਗ ਇਲੈਕਸ਼ਨ, ਉਹ ਵੀ ਹਾਲੇ ਤੱਕ ਪੂਰੀ ਨਹੀਂ ਕੀਤੀ ਗਈ। ਤੁਸੀਂ ਕੀ ਸਮਝਦੇ ਹੋ ਕਿ ਜਿਸ ਤਰੀਕੇ ਦੇ ਨਾਲ ਗਰੰਟੀਆਂ ਦਾ ਇੱਕ ਲੋਲੀਪੌਪ ਦੇ ਕੇ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ, ਇੱਕ ਦੋ ਗਰੰਟੀ ਪੂਰੀ ਕੀਤੀ ਬਿਜਲੀ ਦੇ ਬਿੱਲ, ਲੇਕਿਨ ਜਿਹੜੀ ਮਹਿਲਾਵਾਂ ਵਾਲੀ ਗਰੰਟੀ ਸੀ ਉਹ ਹਾਲੇ ਤੱਕ ਫੁੱਲਫਿਲ ਨਹੀਂ ਕਰ ਪਾਈ। ਤੁਹਾਨੂੰ ਕੀ ਲੱਗਦਾ ਹੈ ਕਿ ਮੁੜ ਕੇ ਆਮ ਆਦਮੀ ਪਾਰਟੀ ਨੂੰ ਜਨਤਾ ਮੌਕਾ ਦੇਗੀ? ਜਿਸ ਜਿਸ ਤਰੀਕੇ ਦੇ ਨਾਲ ਤੁਹਾਡਾ ਰਾਜਨੀਤੀ ਦੇ ਵਿੱਚ ਤੁਹਾਡਾ ਐਕਸਪੀਰੀਅੰਸ ਹੈ, ਤੁਸੀਂ ਕੀ ਕਹਿੰਦੇ ਹੋ?
ਆਮ ਪਾਰਟੀ ਨੇ ਇਹ ਜਿਹੜਾ ਬਿਜਲੀ ਦੇ ਮੁਫਤ ਦੇਣ ਦਾ ਇੱਕ ਪ੍ਰਾਪੇਗੰਡਾ ਪੰਜਾਬ 'ਚ ਕੀਤਾ ਨਾ, ਉਹ ਮੇਰੇ ਵਰਗੇ ਆਦਮੀ ਨੂੰ ਰਾਸ ਨਹੀਂ ਆ ਰਿਹਾ। ਆਪ ਪਾਰਟੀ ਆਉਣ ਤੋਂ ਪਹਿਲਾਂ ਮੇਰੇ ਘਰ ਦਾ ਬਿੱਲ 20,000 ਸੀਗਾ ਔਰ ਜਦੋਂ ਦੀ ਬਣੀ ਹੈ ਬੀਜੇਪੀ ਤੇ ਆਪ ਸਰਕਾਰ 3 ਸਾਲ ਤੋਂ ਮੇਰਾ ਬਿੱਲ 40,000 ਤੋਂ ਉੱਤੇ ਆ ਰਿਹਾ। ਮੈਂ ਬੜਾ ਹੈਰਾਨ ਹਾਂ ਕਿ ਹੋ ਕੀ ਗਿਆ। ਭਗਵੰਤ ਮਾਨ ਜੀ ਆਨਰੇਬਲ ਚੀਫ ਮਿਨਿਸਟਰ ਤੇ ਕਹਿੰਦੇ ਸੀ ਕਿ ਵੀ ਅਸੀਂ ਬਿਜਲੀ ਮੁਫਤ ਕਰਾਂਗੇ, ਹਰ ਆਦਮੀ ਨੂੰ ਸੁਵਿਧਾ ਦੇਵਾਂਗੇ, ਪਰ ਕਮਾਲ ਹੈ, ਮੈਂ ਇੱਥੇ ਆਪਣੀ ਇੰਦਰਾ ਕਲੋਨੀ 'ਚ ਸਾਰੇ ਬਿੱਲ ਦੇਖਿਆ, ਬੜੇ ਹੀ ਬਿੱਲ ਆ ਰਹੇ ਨੇ।
ਪਤਾ ਨਹੀਂ ਉਹ ਕਿਹਨੂੰ ਮੁਫਤ ਬਿਜਲੀ ਦੇ ਰਹੇ ਨੇ, ਗਰੀਬਾਂ ਨੂੰ ਦੇ ਰਹੇ ਨੇ ਤੇ ਉਹਦਾ ਮੈਨੂੰ ਪਤਾ ਨਹੀਂ, ਉਹਦੇ ਅੰਕੜੇ ਉਹਨੇ ਛਾਪੇ ਨਹੀਂ।
ਜਿਹੜੇ ਤੁਸੀਂ ਦੇਖ ਰਹੇ ਹੋ, ਆਏ ਦਿਨ ਪੰਜਾਬ ਦੇ ਵਿੱਚ ਬੁਲਡੋਜ਼ਰ ਐਕਸ਼ਨ ਹੋ ਰਹੇ ਨੇ, ਚਾਹੇ ਉਹ ਅਵੈਧ ਪ੍ਰਾਪਰਟੀ ਹੋਏ, ਚਾਹੇ ਉਹ ਨਸ਼ਾ ਤਸਕਰਾਂ ਦੀ ਪ੍ਰਾਪਰਟੀ ਉਹਨਾਂ ਨੇ ਕਾਲੀ ਕਮਾਈ ਕਰਕੇ ਬਣਾਈ ਹੋਏ, ਉਹਨਾਂ ਤੇ ਬੁਲਡੋਜ਼ਰ ਐਕਸ਼ਨ ਹੋ ਰਹੇ ਨੇ। ਯੂਪੀ ਮਾਡਲ ਪੰਜਾਬ ਦੇ ਵਿੱਚ ਲਿਆਂਦਾ ਜਾ ਰਿਹਾ। ਤੁਸੀਂ ਸਮਝਦੇ ਹੋ ਕਿ ਉਹ ਠੀਕ ਹੈ ਜੋ ਆਮ ਆਦਮੀ ਪਾਰਟੀ ਕਾਰਵਾਈ ਕਰ ਰਹੀ ਹੈ?
ਦੇਖੋ, ਹਰ ਚੀਜ਼ ਕਾਨੂੰਨ ਦੇ ਮੁਤਾਬਿਕ ਹੋਣੀ ਚਾਹੀਦੀ ਹੈ। ਨਸ਼ਾ ਪੰਜਾਬ ਨੂੰ ਬਰਬਾਦ ਕਰ ਗਿਆ ਔਰ ਪੰਜਾਬ ਇਸ ਤਰਾਸਦੀ ਤੋਂ ਉੱਭਰ ਹੀ ਨਹੀਂ ਸਕਦਾ ਹੁਣ। ਲੱਖ ਕੋਸ਼ਿਸ਼ ਭਗਵੰਤ ਮਾਨ ਜੀ ਕਰ ਲੈਣ, ਡੀਜੀਪੀ ਡੋਗਰਾ ਸਾਹਿਬ ਜਿੰਨੇ ਮਰਜ਼ੀ ਬਿਆਨ ਦੇ ਲੈਣ, ਲੇਕਿਨ ਇਹ ਤਸਕਰ ਜਿਹੜੇ ਨਸ਼ਾ ਦੇ ਤਸਕਰ ਨੇ, ਡਰੱਗਸ ਐਡਿਕਟਸ ਨੇ ਲੋਕੀ, ਉਹ ਪਿੱਛੇ ਨਹੀਂ ਹਟ ਸਕਦੇ। ਹੁਣ ਬੜੀਆਂ ਸਾਰੀਆਂ ਸੀਮਾਵਾਂ ਜਿਹੜੀਆਂ ਡਰੱਗਸ ਮਾਫੀਆ ਨੇ ਪਾਰ ਕਰ ਲਈਆਂ ਔਰ ਅਵੈਧ ਕਲੋਨੀਆਂ ਬਣ ਰਹੀਆਂ ਨੇ, ਅਵੈਧ ਜਗ੍ਹਾ ਤੇ ਸਰਕਾਰੀ ਜ਼ਮੀਨਾਂ ਤੇ ਕਬਜ਼ਾ ਕੀਤਾ ਜਾ ਰਿਹਾ ਹੈ। ਮੈਂ ਸਮਝਦਾ ਠੀਕ ਹੈ, ਭਗਵੰਤ ਮਾਨ ਅਗਰ ਬੁਲਡੋਜ਼ਰ ਚਲਾ ਰਿਹਾ ਹੈ, ਠੀਕ ਹੈ, ਨਾਜਾਇਜ਼ ਪ੍ਰਾਪਰਟੀਆਂ ਦੇ ਉੱਤੇ ਬੁਲਡੋਜ਼ਰ ਹੀ ਚੱਲਣਾ ਚਾਹੀਦਾ ਹੈ। ਤਸਕਰਾਂ ਨੂੰ ਹੋਸ਼ ਆਉਣੀ ਚਾਹੀਦੀ ਹੈ ਜਿਸ ਵੇਲੇ ਉਹਨਾਂ ਦੇ ਘਰ ਗਿਰਾਏ ਜਾਣਗੇ ਕਿ ਵੀ ਅਸੀਂ ਨਸ਼ੇ ਤੋਂ ਤੋਬਾ ਕਰੀਏ। ਮੈਂ ਡੋਗਰਾ ਸਾਹਿਬ ਬੜੇ ਬੜੇ ਕਾਬਿਲ ਅਫੀਸਰ ਹੈ, ਮੇਰੇ ਵੇਲੇ ਵੀ ਬੜੇ ਕਾਬਿਲ ਅਫੀਸਰ ਸੀ। ਮੈਂ ਉਹਨਾਂ ਨੂੰ ਕਹਿਣਾ ਕਿ ਵੀ ਜਿਹੜਾ ਇਸ ਦੀ ਮਾਂ ਹੈ, ਤਸਕਰਾਂ ਦੀ ਮਾਂ ਹੈ, ਉਹਨੂੰ ਫੜਨ ਦੀ ਕੋਸ਼ਿਸ਼ ਕਰੋ। ਰਾਜਨੀਤਿਕ ਬਦਲਾਖੋਰੀ ਨਾਲ ਨਾ ਕਰੋ, ਬਲਕਿ ਸਮਾਜ ਦੇ ਭਲਾਈ ਲਈ ਇਸ ਨਸ਼ਾ ਤਸਕਰੀ ਦੀ ਆਦਤ ਨੂੰ ਪੰਜਾਬ ਚੋਂ ਖਤਮ ਕਰਨ ਦੇ ਵਾਸਤੇ ਕੋਸ਼ਿਸ਼ ਕਰੋ।
ਸੋ ਦੱਸ ਦਈਏ, ਇਹ ਸਨ ਸਾਡੇ ਨਾਲ ਬੀਜੇਪੀ ਦੇ ਬਾਬਾ ਬੋਹੜ ਕਹੇ ਜਾਣ ਵਾਲੇ ਫਾਰਮਰ ਕੈਬਨਿਟ ਮਿਨਿਸਟਰ ਮਾਸਟਰ ਮੋਹਨ ਲਾਲ ਜੀ, ਜਿਨ੍ਹਾਂ ਨੇ ਪੰਜਾਬ ਦੇ ਕਰਜ਼ੇ ਨੂੰ ਲੈ ਕੇ ਕਈ ਵੱਡੀਆਂ ਗੱਲਾਂ ਆਖੀਆਂ ਨੇ। ਔਰ ਦੱਸ ਦਈਏ, ਜਦੋਂ ਪੰਜਾਬ 'ਚ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਚਲੀ ਜਾਏਗੀ ਔਰ ਜਦੋਂ ਪੰਜਾਬ ਦੇ ਵਿੱਚ ਬੱਚਾ ਜਨਮ ਲਏਗਾ ਤੇ ਸਿੱਧੇ ਸਿੱਧੇ 1 ਤੋਂ 1.5 ਲੱਖ ਰੁਪਇਆ ਉਸ ਬੱਚੇ ਦੇ ਉੱਪਰ ਕਰਜ਼ਾ ਹੋ ਜਾਏਗਾ। ਇਹ ਆਖਿਰ ਗੌਰ ਕਰਨ ਵਾਲੀ ਗੱਲ ਹੈ। ਅੱਜ ਲਈ ਇੰਨਾ ਹੀ। ਦੇਖਦੇ ਰਹੋ KRT News Network. ਨਮਸਕਾਰ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.